ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਇਸ ਤਰ੍ਹਾਂ ਦਾ ਡਿਜ਼ਾਈਨ ਬਣਾਉਣ ਦਾ ਤਰੀਕਾ, ਕਟਾਮ ਬਣਾਉਣੇ ਦੱਸਾਂਗੇ, ਲੈਸ ਲਾ ਕੇ ਡਿਜ਼ਾਈਨ ਬਣਾਉਣ ਦਾ ਤਰੀਕਾ ਬਹੁਤ ਵਧੀਆ ਆਸਾਨੀ ਨਾਲ ਸਮਝਾਵਾਂਗੇ। ਤੁਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ। ਇਹਦੇ 'ਚ ਆਪਾਂ ਨੇ ਪਾਉਣੀ ਆ ਬੁਕਰਮ। ਬੁਕਰਮ ਨੂੰ ਪਹਿਲਾਂ ਨਾਪਾਂਗੇ, ਜਿੰਨੇ ਆਪਣੀ ਪਲਾਜੋ ਦੀ ਮੂਹਰੀ ਆ ਉਸ ਹਿਸਾਬ ਨਾਲ ਹੀ ਆਪਾਂ ਨੇ ਇਸ ਦੇ ਵਿੱਚ ਇਲਾਸਟਿਕ ਪਾਉਣਾ। ਦੇਖੋ, ਮੂਹਰੀ ਆਪਣੇ ਕੋਲ ਇਸ ਟਾਈਮ ਹੈਗੀ 22 ਇੰਚ, ਕਿਉਂਕਿ ਇਹਦੇ ਆਪਾਂ ਸਾਈਡਾਂ ਵਾਲੀਆਂ ਸਿਲਾਈਆਂ ਬਾਅਦ ਦੇ ਵਿੱਚ ਪਾਵਾਂਗੇ। 22 ਇੰਚ ਹੀ ਆਪਾਂ ਬੁਕਰਮ ਲਵਾਂਗੇ। ਲੰਬਾਈ ਇਹਦੀ ਆਪਾਂ 22 ਇੰਚ ਇੱਕ ਮੂਹਰੀ ਦੀ ਲਵਾਂਗੇ। ਚੌੜਾਈ ਇਹਦੀ ਆਪਾਂ ਲਵਾਂਗੇ ਕਟਾਮ ਦੇ ਹਿਸਾਬ ਨਾਲ। ਕਟਾਮ ਆਪਾਂ ਨੇ ਦੇਖੋ ਇਸ ਤਰੀਕੇ ਨਾਲ ਪਾਉਣੇ ਨੇ। ਜਿਹੜਾ ਆਪਣਾ ਕਟਾਮ ਬਣੂਗਾ, ਤੁਸੀਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਨਿਸ਼ਾਨ ਲਗਾ ਸਕਦੇ ਹੋ, ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡਾ ਵੀ ਕਟਾਮ ਕਿੰਨੇ ਇੰਚ ਦਾ ਬਣੂਗਾ। ਇਹ ਆਪਣਾ ਕਟਾਮ ਬਣੂਗਾ ਅੱਧੇ ਇੰਚ ਤੋਂ ਇੱਕ ਸੂਤ ਜ਼ਿਆਦਾ, ਇੱਕ ਸੂਤ ਜ਼ਿਆਦਾ ਦਾ। ਦੇਖੋ, ਆਪਣਾ ਇੰਨਾ ਕਟਾਮ ਹੋ ਗਿਆ ਤੇ ਦੂਸਰਾ ਆਪਾਂ ਇਸ ਦੇ ਵਿੱਚ ਲਵਾਂਗੇ ਮਾਰਜਨ, ਯਾਨੀ ਕਿ ਆਪਾਂ 2 ਇੰਚ ਇਸ ਦੀ ਬੁਕਰਮ ਕਟਿੰਗ ਕਰਾਂਗੇ। ਕਟਾਮ ਦੇ ਹਿਸਾਬ ਨਾਲ ਤੁਸੀਂ ਬੁਕਰਮ ਦੀ ਕਟਿੰਗ ਕਰ ਸਕਦੇ ਹੋਗੇ। 22 ਇੰਚ ਆਪਾਂ ਨੇ ਲੈਣੀ ਹੈ ਇਹਦੀ ਲੰਬਾਈ, 2 ਇੰਚ ਆਪਾਂ ਨੇ ਇਹਦੀ ਲੈਣੀ ਹੈ ਚੌੜਾਈ। ਬੁਕਰਮ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ, ਜੇਕਰ ਪੇਸਟਿੰਗ ਵਾਲੀ ਇਸਤੇਮਾਲ ਕਰਨੀ ਹੈ ਤਾਂ ਪੇਸਟਿੰਗ ਵਾਲੀ ਬੁਕਰਮ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇਹ ਆਪਣੇ ਕੋਲੇ ਸਾਗਰ ਕੰਪਨੀ ਦੀ ਬਿਨਾਂ ਪੇਸਟਿੰਗ ਵਾਲੀ ਬੁਕਰਮ ਆ। ਆਪਾਂ ਨੂੰ 22 ਇੰਚ ਚਾਹੀਦਾ, ਇਸ ਜਗ੍ਹਾ ਤੋਂ ਆਪਾਂ ਕਟਿੰਗ ਕਰ ਲਾਂਗੇ, ਕਿਉਂਕਿ ਸਿਰਫ ਆਪਾਂ ਨੂੰ 22 ਇੰਚ ਮੂਰੀ ਬੁਕਰਮ ਦੀ ਜ਼ਰੂਰਤ ਹੈ। ਇਸ ਤਰੀਕੇ ਨਾਲ ਆਪਾਂ ਕਟਾਮ ਤਿਆਰ ਕਰ ਲਾਂਗੇ। ਪਹਿਲਾਂ ਹੁਣ ਆਪਾਂ ਨੇ ਕੀ ਕਰਨਾ, ਦੋਨਾਂ ਦੇ ਉੱਪਰ ਕੱਚਾ ਲਗਾ ਲਾਂਗੇ ਤਾਂ ਕਿ ਆਪਣੇ ਦੋਨੋਂ ਕਟਾਮ ਇੱਕ ਵਾਰੀ ਦੇ ਵਿੱਚ ਹੀ ਕਲੀਅਰ ਹੋ ਜਾਣ। ਇਹਦੇ ਉੱਪਰ ਕੱਚਾ ਲਗਾ ਕੇ ਉਸ ਤੋਂ ਬਾਅਦ ਆਪਾਂ ਨਿਸ਼ਾਨ ਲਾਵਾਂਗੇ। ਇਸ ਨਾਲ ਕਿਉਂਕਿ ਆਪਣੇ ਕਟਾਮ ਬਿਲਕੁਲ ਇੱਕਸਾਰ ਬਣਨਗੇ ਸਾਰੇ।
ਜੋ ਆਪਾਂ ਨਿਸ਼ਾਨ ਲਗਾਏ ਨੇ, ਇਹਨਾਂ ਦੀ ਆਪਾਂ ਨੇ ਕਟਿੰਗ ਕਰ ਦੇਣੀ ਹੈ ਇਸ ਤਰੀਕੇ ਨਾਲ। ਆਪਣੇ ਸਾਰੀ ਕਟਿੰਗ ਕਰ ਲਈ। ਉਸ ਤੋਂ ਬਾਅਦ ਜੋ ਆਪਣੇ ਕੱਚੀ ਸਿਲਾਈ ਲਗਾਈ ਸੀ, ਇਸ ਨੂੰ ਆਪਾਂ ਅਲੱਗ ਕਰ ਲਾਂਗੇ। ਹੁਣ ਆਪਣੇ ਕੀ ਕਰਨਾ ਗਾ, ਜੋ ਆਪਣਾ ਪਲਾਜੋ ਆ, ਇਸ ਦੇ ਉੱਪਰ ਇਸ ਕੱਪੜੇ ਦਾ ਵੀ ਇਸਤੇਮਾਲ ਕਰਾਂਗੇ ਆਪਾਂ। ਇਸ ਨਾਲ ਸ਼ਰਟ ਦੇਖੋ ਬਿਲਕੁਲ ਇਸ ਨਾਲ ਦੀ ਹੈਗੀ। ਸ਼ਰਟ ਦੇ ਉੱਪਰ ਆਪਾਂ ਡਿਜ਼ਾਈਨ ਬਣਾਵਾਂਗੇ, ਉਸ ਦੀ ਵੀ ਆਪਾਂ ਵੀਡੀਓ ਪਾਵਾਂਗੇ ਗਲਾ ਡਿਜ਼ਾਈਨ ਦੀ। ਇਹ ਆਪਾਂ ਪਲਾਜੋ ਦੀ ਮੂਰੀ ਦੇ ਉੱਪਰ ਡਿਜ਼ਾਈਨ ਬਣਾ ਰਹੇ ਹਾਂਗੇ। ਕਟਾਮਾਂ ਦੇ ਉੱਪਰ ਇਸ ਨੂੰ ਆਪਾਂ ਮੂਰੀ ਦੇ ਨੀਚੇ ਲਾਵਾਂਗੇ। ਇਹ ਆਪਣੇ ਕਟਾਮਾਂ ਦੀ ਕਟਿੰਗ ਕਰ ਲਈ ਹੈ। ਹੁਣ ਆਪਣੇ ਕੀ ਕਰਨਾ, ਪਹਿਲਾਂ ਇਸ ਨੂੰ ਆਪਾਂ ਇਸ ਜਗ੍ਹਾ ਤੇ ਅਟੈਚ ਕਰ ਲਾਂਗੇ। ਜਿੰਨੀ ਆਪਣੀ ਮੂਰੀ ਹੈ, ਦੇਖੋ ਮੂਰੀ ਆਪਾਂ ਲੰਬਾਈ ਦੇ ਹਿਸਾਬ ਨਾਲ ਆਪਾਂ ਇਹ ਕਟਾਮ ਬਣਾਵਾਂਗੇ। ਪਹਿਲਾਂ ਆਪਾਂ ਇਸ ਦੇ ਉੱਪਰ ਕੱਚਾ ਪਾਵਾਂਗੇ, ਕਿਉਂਕਿ ਇਹ ਆਪਣੇ ਕੋਲੇ ਸਿੰਪਲ ਬੁਕਰਮ ਆ। ਜੇਕਰ ਤੁਹਾਡੇ ਕੋਲੇ ਪੇਸਟਿੰਗ ਵਾਲੀ ਆ ਤਾਂ ਤੁਸੀਂ ਪ੍ਰੈਸ ਨਾਲ ਉਸ ਨੂੰ ਸੈੱਟ ਕਰ ਸਕਦੇ ਹੋਗੇ। ਉਸ ਤੋਂ ਬਾਅਦ ਆਪਣੇ ਕੋਲ ਕਮੀਜ਼ ਨਾਲ ਦਾ ਕੱਪੜਾ, ਇਸ ਨੂੰ ਨੀਚੇ ਧਰ ਕੇ ਇਹਦੇ ਉੱਪਰ ਸਿਲਾਈ ਲਵਾਂਗੇ। ਸਿਲਾਈ ਜੋ ਆਪਾਂ ਨੇ ਲਾਉਣੀ ਹੈ, ਬਿਲਕੁਲ ਇਹਦੇ ਨਾਲ ਨਾਲ ਲਾਉਣੀ ਹੈ ਬੁਕਰਮ ਦੇ।
ਬੁਕਰਮ ਦੇ ਬਿਲਕੁਲ ਨਾਲ ਨਾਲ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਵਾਂਗੇ। ਬਿਲਕੁਲ ਬੁਕਰਮ ਦੇ ਨਾਲ ਨਾਲ ਲਗਾ ਲਿਆ। ਆਪਾਂ ਕਟਿੰਗ ਕਰਾਂਗੇ। ਕਟਿੰਗ ਜੇਕਰ ਸੌਖੇ ਤਰੀਕੇ ਨਾਲ ਕਰਨੀ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ, ਜੇਕਰ ਕਟਾਮਾਂ ਦੇ ਨਾਲ ਨਾਲ ਕਰਨੀ ਆ ਤਾਂ ਤੁਸੀਂ ਇਸ ਤਰੀਕੇ ਨਾਲ, ਦੋਨੇ ਤਰੀਕਿਆਂ ਨਾਲ ਤੁਸੀਂ ਇਸਦੀ ਕਟਿੰਗ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਆਪਾਂ ਪਲਾਜੋ ਦੀ ਮੂਹਰੀ ਦੇ ਉੱਪਰ ਡਿਜ਼ਾਈਨ ਬਣਾ ਰਹੇ ਹਾਂ। ਇਹਦੇ ਉੱਪਰ ਆਪਾਂ ਲੈਸ ਦਾ ਵੀ ਇਸਤੇਮਾਲ ਕਰਾਂਗੇ। ਹੁਣ ਆਪਾਂ ਨੇ ਕੀ ਕਰਨਾ, ਗਲਿਆਈ ਦਿੱਤੀ, ਗਲਿਆਈ ਦੇ ਵਿੱਚ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਲੈਣੇ, ਤਾਂ ਕਿ ਜਦੋਂ ਵੀ ਆਪਾਂ ਨੇ ਕੱਪੜੇ ਨੂੰ ਫੋਲਡ ਕਰਨਾ ਆਪਾਂ ਨੂੰ ਕੋਈ ਵੀ ਇਹਦੇ ਵਿੱਚ ਵਲ ਵਗੈਰਾ ਨਾ ਪੈਣ। ਇਸ ਤਰੀਕੇ ਨਾਲ ਆਪਾਂ ਛੋਟੇ ਛੋਟੇ ਕੱਟ ਲਾ ਲਾਂਗੇ। ਇਸੇ ਤਰ੍ਹਾਂ ਆਪਾਂ ਇਹ ਸਾਰੀ ਲਾਈਨ ਕੰਪਲੀਟ ਕਰ ਲਾਂਗੇ। ਆਪਾਂ ਨੇ ਕੱਟ ਲਾ ਕੇ ਇਸ ਨੂੰ ਕੰਪਲੀਟ ਕਰ ਲਿਆ। ਹੁਣ ਆਪਾਂ ਨੇ ਕੀ ਕਰਨਾ, ਇਸ ਤਰੀਕੇ ਨਾਲ ਇਹਨਾਂ ਨੂੰ ਫੋਲਡ ਕਰ ਦੇਣਾ ਸਾਰਿਆਂ ਨੂੰ। ਜੇਕਰ ਤੁਸੀਂ ਪੈਚ ਲਾਉਣਾ ਚਾਹੁੰਦੇ ਹੋ ਪਲਾਜੋ ਤੇ ਪੈਚ ਵੀ ਲਾ ਸਕਦੇ ਹੋ। ਇਸ ਨੂੰ ਤੁਸੀਂ ਸਿੱਧੀ ਸਾਈਡ ਵੀ ਲੈ ਸਕਦੇ ਹੋ, ਅਸੀਂ ਇਸ ਨੂੰ ਅੰਦਰਲੀ ਸਾਈਡ ਲੈ ਕੇ ਗਏ ਹਾਂਗੇ। ਇਸ ਤਰੀਕੇ ਨਾਲ ਆਪਣੇ ਇਹ ਕਟਾਮ ਬਣ ਕੇ ਤਿਆਰ ਹੋ ਜਾਣਗੇ, ਬਿਲਕੁਲ ਸਹੀ, ਬਹੁਤ ਵਧੀਆ ਬਣਨਗੇ। ਆਪਣੇ ਸਾਰੇ ਕਟਾਮ ਕੰਪਲੀਟ ਕਰ ਲੈਣੇ। ਹੁਣ ਆਪਣੇ ਕੀ ਕਰਨਾ, ਜੋ ਆਪਣੇ ਕੋਲ ਐਕਸਟਰਾ ਕੱਪੜਾ ਇਸ ਨੂੰ ਆਪਣੇ ਇਸ ਦੇ ਵਿੱਚ ਫੋਲਡ ਕਰ ਦੇਣਾ।
ਇਸ ਤਰੀਕੇ ਦੇ ਨਾਲ ਫੋਲਡ ਕਰਕੇ ਇੱਕ ਸਿਲਾਈ ਆਪਾਂ ਇਹਦੇ ਉੱਪਰ ਲਾਵਾਂਗੇ। ਇਹ ਆਪਾਂ ਨੇ ਇੱਕ ਸਿੰਗਲ ਸਿਲਾਈ ਲਾ ਲਈ। ਉਸ ਤੋਂ ਬਾਅਦ ਇੱਕ ਸਿਲਾਈ ਇਹਦੇ ਬਿਲਕੁਲ ਆਪਾਂ ਲਫ 'ਤੇ ਲਾਵਾਂਗੇ। ਲਫ 'ਤੇ ਲਾਉਣ ਦਾ ਮਤਲਬ ਇਹ ਹੈ ਜੋ ਵੀ ਇਹਦਾ ਦਬਾਅ ਇਸ ਤਰ੍ਹਾਂ ਸੈੱਟ ਹੋ ਜੂ ਸਾਰਾ। ਇੱਕ ਸਿਲਾਈ ਆਪਾਂ ਇਹਦੇ ਲਫ 'ਤੇ ਲਾਵਾਂਗੇ। ਉਸ ਤੋਂ ਬਾਅਦ ਇਹਦੇ ਆਪਾਂ ਲਾਵਾਂਗੇ ਲੈਸ। ਲੈਸ ਜੋ ਲਾਉਣੀ ਹੈ ਤੁਸੀਂ ਆਪਣੀ ਮਰਜ਼ੀ ਨਾਲ ਕਿੰਨੀ ਵੀ ਲਾ ਸਕਦੇ ਹੋ, ਯਾਨੀ ਕਿ 2 ਇੰਚ ਉੱਚੀ, 4 ਇੰਚ ਉੱਚੀ, ਇਸ ਤਰੀਕੇ ਨਾਲ ਤੁਸੀਂ ਲੈਸ ਨੂੰ ਲਗਾ ਸਕਦੇ ਹੋਗੇ। ਇਹ ਆਪਾਂ ਇਸਦੇ ਉੱਪਰ ਦੋ ਲੈਸਾਂ ਲਾਵਾਂਗੇ, ਇੱਕ ਲਾਵਾਂਗੇ ਇਸ ਜਗ੍ਹਾ ਤੇ, ਇੱਕ ਲਾਵਾਂਗੇ 2 ਇੰਚ ਛੱਡ ਕੇ, ਦੋ ਲੈਸਾਂ ਲਾਵਾਂਗੇ। ਹੁਣ ਪਹਿਲਾਂ ਆਪਾਂ ਲੈਸ ਲਾਉਂਦੇ ਹਾਂ, ਜੋ ਇਹ ਸਿਲਾਈ ਲਾਉਣੀ ਹੈ ਉਸ ਨੂੰ ਆਪਾਂ ਬਾਅਦ ਦੇ ਵਿੱਚ ਕੰਪਲੀਟ ਕਰਾਂਗੇ, ਕਿਉਂਕਿ ਵੀਡੀਓ ਆਪਣੀ ਜ਼ਿਆਦਾ ਲੰਬੀ ਹੋਈ ਜਾਂਦੀ ਹੈ। ਤੁਹਾਨੂੰ ਅਸੀਂ ਇੱਕ ਮੂਹਰੀ ਤਿਆਰ ਕਰਕੇ ਦਿਖਾਈ ਹੈ, ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਮੂਹਰੀ ਤਿਆਰ ਕਰ ਲਾਂਗੇ। ਹੁਣ ਆਪਾਂ ਇੱਕ ਵਾਰੀ ਲੈਸ ਲਾ ਲਈਏ, ਉਸ ਤੋਂ ਬਾਅਦ ਜਦੋਂ ਆਪਣਾ ਪਲਾਜੋ ਕੰਪਲੀਟ ਹੋ ਗਿਆ ਉਸਦੀ ਵੀ ਤੁਹਾਨੂੰ ਸਾਰੀ ਵੀਡੀਓ ਪਾਵਾਂਗੇ। ਇਹਦੇ ਸੈਂਟਰ ਦੇ ਵਿੱਚ ਆਪਾਂ ਸਿਲਾਈ ਲਾਵਾਂਗੇ।
ਜੇ ਆਪਣੇ ਦੂਸਰੀ ਲੈਸ ਲਾਉਣੀ ਹੈਗੀ, ਇਹਦੇ 2 ਇੰਚ ਗੈਪ ਛੱਡ ਕੇ ਇਹ ਆਪਣੇ ਪਲਾਜੋ ਦੀ ਇੱਕ ਮੂਹਰੀ ਬਣ ਕੇ ਤਿਆਰ ਹੈ। ਇਸੇ ਤਰ੍ਹਾਂ ਆਪਾਂ ਦੂਸਰੀ ਮੂਹਰੀ ਕੰਪਲੀਟ ਕਰ ਲਾਂਗੇ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਣਾ ਜੋ ਇਹ ਪਲਾਜੋ ਬਣ ਕੇ ਬਹੁਤ ਹੀ ਸੋਹਣਾ ਤਿਆਰ ਹੋਊਗਾ। ਪਹਿਲਾਂ ਆਪਾਂ ਦੂਸਰੀ ਮੂਹਰੀ ਤਿਆਰ ਕਰ ਰਹੇ ਹਾਂ, ਪਲਾਜੋ ਤਿਆਰ ਕਰ ਦਿਆਂਗੇ। ਉਸ ਤੋਂ ਬਾਅਦ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਵੀ ਕਿੱਦਾਂ ਆਪਣਾ ਇਹ ਪਲਾਜੋ ਬਣ ਕੇ ਤਿਆਰ ਹੈ।